اوئے جی ڈی اے پی 1 یاری بور دے مولر لاش میں جو سی رہا کیو اپارٹمنٹ ہویاں اس سارے لا بہت بھریا ہے سارے دوستاں دے وچ سان ویلکم دے رہے ہیں انہاں دے نام نام عزیز جناب جنہاں سنگت دا ساتھ دا شکریہ ادا کرنا کہ انہاں نے اپنا یاد کر سنے انشاءاللہ بہت شکریہ اس ਮੇਰੇ ਵੱਲੋਂ ਜੀ ਸਾਹਿਬ ਤੋਂ ਮੈਂ ਆਖਦਾ ਹਾਂ ਜੀ ਸਾਹਿਬ ਜਬਰੀ ਯਾਸਰ ਜੀ ਸਾਹਿਬ ਜਬਰੀ ਜਵੇਦ ਮੁੰਦਰ ਸਾਹਿਬ ਆ ਦੇਖੋ ਦੋ ਬੰਦੇ ਅੱਡੇ ਆ ਖਲੋਤੇ ਆ ਭਾਈ ਕਿਦਾਂ ਮਨੋਰੰਜਨ ਹੋ ਰਿਹਾ ਹੈ ਬਹੁਤ ਵਧੀਆ ਬਹੁਤ ਵਧੀਆ ਮੈਚ ਹੋਇਆ ਬਹੁਤ ਸੋਹਰੇ ਮੈਚ ਜਿਹੜਾ ਮੈਚ ਜੀ ਬਹੁਤ ਤਗੜਾ ਹੈ ਜੀ ਸਾਹਿਬ چوہدري فرمان صاحب اور چوہدري نصرت علي صاحب چوہدري افتخار حسين صاحب چوہدري عمار صاحب چوہدري اکرم جٹ صاحب رئیس حسین کے نام پر بول رہا ہوں ساڈی تھوڑا بنا ہے ہن سے باتیں ہوئے زہاب ٹھیک ہونیا ہوں سارے کمال اللہ صاحب کیا کسی سوال کی ابھی حماد ਤੁਸੀਂ ਸਮਰੱਥ ਕੋ ਪੰਜਾਬੀ ਅਨੰਦਪਾਲ ਦੇ ਕਬੱਡੀ ਦਾ ਜੀ ਦਾ ਸਾਹਿਬ ਜੀ ਕੋਈ ਤੁਸੀਂ ਸਾਡੇ ਆਦੇ ਯਾਦ ਨੇ ਸਾਰੇ ਤੁਸੀਂ ਸਾਡੇ ਆਦੇ ਯਾਦ ਨੇ ਸਾਰੇ ਅੱਜ ਦੇ ਜਨਾਬ ਸਾਰੇ ਹਾਜ਼ਰ ਹੋ ਜੀ ਕੌਮਾਨ ਚੌਧਰੀ ਜਸਮਨ ਸਿੰਘ ਜੀ ਸਾਹਿਬ ਚੌੜੀ ਜਸਮਨ ਕਮਾਨ ਸਿੰਘ ਜੀ ਸਾਹਿਬ ਕੋ ਵੀ ਲਾਗਿਆ ਵੀ ਜਾਏ ਤੁਸੀਂ ਚੌੜੀ ਗਰਾਮ ਸਰਨ ਸਿੰਘ ਜੀ ਸਾਹਿਬ ਅਨੁਛਾੜੇ ਵੀ ਸਨ ਧੰਨਵਾਦ ਜੀ ਮਾਣ ਕੀ ਗੱਲ ਦਾ ਸਾਹਿਬ ਜਿਹੜੇ ਵੀਰ ਬਾਜੀ ਰਹਿਗੇ ਜੀ ਨੂੰ ਦੇਖਣ ਤੋਂ ਜਲਦੀ ਵਿੱਚ ਜਿਹੜਾ ਜੋ ਆਖਰੀ ਸੈਮੀ ਫਾਈਨਲ ਮੈਚ ਹੋਣ ਜਾ ਰਿਹਾ ਦੋਵਾਂ ਟੀਮਾਂ ਜੋ ਲੱਗੂ ਮਾਰੇ ਧੂਰ ਪੂਰੇ ਲੱਗਣਦੇ ਆ ਟੋਪ ਦੀ ਕਬੱਡੀ ਹੋਣੀ ਆ ਜਿਹੜਾ ਮੈਚ ਆ ਰਿਹਾ ਉਹ ਆਣ ਕੇ ਟੀਮ ਬਣੀ ਜਨੰਦ ਮੰਨ ਫਾਈਨਲ ਮੈਚ ਦਾ ਨਾਮ ਲਾ ਰਿਹਾ ਦਾ ਨਾਮ ਅਰਮਾਰੇ ਲੰਗਰ ਦਾ ਪ੍ਰਬੰਧ ਨਹੀਂ ਹੋਇਆ ਬੱਸ ਦੋਵੇਂ ਆਉਂਦੇ ਆ ਮਾਰੇ ਗੁੰਡਾ ਪੰਜਾਬ ਦੇ ਜੀ ਰਿੰਗ ਖੜਾ ਸਵਾਨੀ ਗੁੱਜਰ ਵੀ ਚੋਟੀ ਦਾ ਬੰਦਾ ਗੋਮਾਂ ਨੇ ਕੱਟਿਆ ਨਹੀਂ ਆ ਇਧਰ ਆ ਐਸੋਸੀਏਸ਼ਨ ਪ੍ਰਮੋਟਰ ਇਧਰ ਆ ਪਰ ਮਰਦ ਤਾਂ ਦੋਸਿਆਂ ਨਾਲ ਖੜੇ ਸੱਜਣ ਦੇ ਪਾਸੇ ਕਮੇਟੀ ਕੋਲ ਸਾਨੂੰ ਸੋਰ ਕੈਂਡਰਾ ਪਾ ਲਿਆ ਕਰਦਾ ਨੰਬਰ 9 ਸਰਕਾਰੀ ਦੇ